ਔਰ ਇਹ ਬਿਰਤੀਆਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਰਿਆਂ ਦੇ ਵਿੱਚ ਪਾਈਆਂ, ਭਾਵਾਂ ਪਸ਼ੂ ਪੰਛੀ ਨੇ, ਉਹਨਾਂ ਅੰਦਰ ਵੀ ਬਿਰਤੀ ਹੈ। ਸੰਸਾਰ ਦੀ ਉਤਪਤੀ ਲਈ, ਸੰਸਾਰ ਨੂੰ ਚਲਾਇਮਾਨ ਰੱਖਣ ਲਈ ਮਾਲਕ ਵਾਹਿਗੁਰੂ ਨੇ ਕਾਮ ਬਿਰਤੀ ਪਾਈ ਹੈ। ਪਰ ਹਾਂ, ਜੇ ਇੰਜ ਕਹਿ ਦਈਏ ਜਿਵੇਂ ਘਰ ਦੇ ਵਿੱਚ ਦੀਵਾ ਹੋਵੇ ਨਾ ਸਾਧ ਸੰਗਤ, ਤੇ ਦੀਵੇ ਦੀ ਅੱਗ ਕੰਟਰੋਲ ਦੇ ਵਿੱਚ ਹੋਵੇ ਤੇ ਫਿਰ ਉਹ ਘਰ ਦੇ ਕੰਮਕਾਜ ਸਵਾਰਦੀ ਹੈ। ਜੈਸੇ ਗ੍ਰਹਿ ਕੀ ਅਗਨ ਪਾਕ ਸਾਕ ਸਿੱਧ ਕਰੈ। ਭਾਈ ਗੁਰਦਾਸ ਜੀ ਵੀ ਕਹਿੰਦੇ ਜੇ ਅੱਗ ਕੰਟਰੋਲ ਵਿੱਚ ਹੈ, ਘਰ ਦੀ ਅੱਗ ਹੈ, ਤੇ ਉਹਦੇ ਉੱਤੇ ਭੋਜਨ ਪਕਾਇਆ ਜਾਂਦਾ ਹੈ, ਉਹਦੇ ਤੇ ਘਰ ਦੇ ਕੰਮਕਾਜ ਸਵਾਰੇ ਜਾਂਦੇ ਨੇ। ਪਰ ਜੇ ਕਿਤੇ ਉਹੀ ਅੱਗ ਕੰਟਰੋਲ ਤੋਂ ਬਾਹਰ ਹੋ ਜਾਏ ਤੇ ਫਿਰ ਉਹ ਘਰ ਨੂੰ ਸਾੜ ਕੇ ਸਵਾਹ ਕਰ ਦਿੰਦੀ ਹੈ। ਇਵੇਂ ਸਾਧ ਸੰਗਤ ਤੇ ਬਿਰਤੀ ਹੈ ਜਿਹੜੀ ਮਾਲਕ ਵਾਹਿਗੁਰੂ ਨੇ ਪਸ਼ੂ ਪੰਛੀਆਂ ਜੀਵ ਜੰਤੂਆਂ ਦੇ ਵਿੱਚ ਵੀ ਪਾਈ ਹੈ। ਪਰ ਜਦੋਂ ਇਹ ਬਿਰਤੀ ਵਸ ਤੋਂ ਬਾਹਰ ਹੋ ਜਾਂਦੀ ਹੈ ਨਾ, ਉਦੋਂ ਫਿਰ ਜਿਹਨੂੰ ਭਗਤ ਨਾਮਦੇਵ ਜੀ ਕਹਿੰਦੇ ਵੀ ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਹੁਣ ਇਹ ਵਿਕਾਰ ਬਣ ਗਈ ਹੈ, ਹੁਣ ਇਹ ਤੇਰੇ ਵਸ ਵਿੱਚ ਨਹੀਂ ਰਹੀ। ਇਸੇ ਤਰ੍ਹਾਂ ਕ੍ਰੋਧ ਹੈ, ਕ੍ਰੋਧ ਦਾ ਅਰਥ ਹੈ ਗੁੱਸਾ। ਮਹਾਰਾਜ ਕਹਿਣ ਲੱਗੇ ਜੇ ਤਾਂ, ਕਿਉਂਕਿ ਗੁਰੂ ਨਾਨਕ ਦਾ ਧਰਮ ਤੇ ਐਸਾ ਧਰਮ ਨਹੀਂ ਸਾਧ ਸੰਗਤ ਵੀ ਕੋਈ ਥੱਪੜ ਮਾਰੇ ਤੇ ਦੂਜਾ ਮੂੰਹ ਅੱਗੇ ਕਰ ਦਈਏ। ਆਪਾਂ ਅਕਸਰ ਹੀ ਕਲਗੀਧਰ ਪਾਤਸ਼ਾਹ ਜੀ ਦੇ ਜ਼ਫਰਨਾਮੇ ਦੇ ਉਹ ਬੋਲ ਸੁਣਦੇ ਹਾਂ, ਪੜ੍ਹਦੇ ਹਾਂ। ਚੁੰਕਾਰ ਅਜ਼ਾ ਹਮ ਹੀਲਤੇ ਦਰ ਗੁਜਸਤ, ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸਤ। ਜਿੱਥੇ ਦਲੀਲਾਂ ਅਪੀਲਾਂ ਹੀਲੇ ਮੁੱਕ ਜਾਣ, ਉੱਥੇ ਫਿਰ ਕਿਰਪਾਨ ਦੀ ਮੁੱਠ ਤੇ ਹੱਥ ਜਾਣਾ ਜਾਇਜ਼ ਹੈ। ਕ੍ਰੋਧ ਨੂੰ ਰੋਸ ਦੇ ਵਿੱਚ ਮਹਾਰਾਜ ਨੇ ਤਬਦੀਲ ਕੀਤਾ। ਜੇ ਅਨਿਆਂ ਹੋ ਰਿਹਾ, ਜੇ ਧੱਕਾ ਹੋ ਰਿਹਾ, ਤੇ ਜਦੋਂ ਸਾਰੇ ਹੀਲੇ ਵਸੀਲੇ ਮੁੱਕ ਗਏ ਤੇ ਫਿਰ ਉਹਦੇ ਪ੍ਰਤੀ ਤੇਰੇ ਅੰਦਰ ਰੋਸ ਆਉਣਾ ਚਾਹੀਦਾ ਹੈ। ਆਪਾਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਜਦੋਂ ਹਰੀ ਚੰਦ ਹਡੂਰੀਏ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਤੇ ਭੰਗਾਣੀ ਦੇ ਯੁੱਧ ਵਿੱਚ ਤੀਰ ਮਾਰਿਆ ਸੀ ਨਾ ਸਾਧ ਸੰਗਤ, ਤੇ ਫਿਰ ਮਹਾਰਾਜ ਜੀ ਨੇ ਵੀ ਆਖਿਆ ਸੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਇਹ ਹੈ ਜਦੋਂ ਅਨਿਆਂ ਤੇ ਜਦੋਂ ਧੱਕਾ ਹੈ, ਉੱਥੇ ਫਿਰ ਰੋਸ ਦਾ ਆਉਣਾ ਜਾਇਜ਼ ਹੈ। ਗੁਰੂ ਸਾਡੀਆਂ ਇੰਨੀਆਂ ਬਿਰਤੀਆਂ ਨੂੰ ਵਿਕਾਰਾਂ 'ਚ ਤਬਦੀਲ ਨਹੀਂ ਹੋਣ ਦਿੰਦਾ ਸਾਧ ਸੰਗਤ। ਜੇ ਵਿਕਾਰ ਬਣ ਗਿਆ, ਵਸ ਵਿੱਚ ਨਾ ਰਿਹਾ, ਤੇ ਫਿਰ ਸਿਆਣੇ ਕਹਿੰਦੇ ਗੁੱਸਾ ਅਕਲ ਨੂੰ ਖਾ ਜਾਂਦਾ ਹੈ। ਫਿਰ ਆਪਣਾ ਜੀਵਨ ਵੀ ਬਰਬਾਦ, ਪਲ ਵਿੱਚ ਉਹ ਕਰ ਲਿਆ ਜੋ ਨਹੀਂ ਸੀ ਕਰਨਾ ਤੇ ਸਾਰੀ ਜ਼ਿੰਦਗੀ ਪਛਤਾਵਾ ਵੀ ਹੈ। ਇਸੇ ਤਰ੍ਹਾਂ ਲੋਭ ਹੈ। ਹੁਣ ਲੋਭ ਦਾ ਅਰਥ ਹੈ ਕਿਸੇ ਚੀਜ਼ ਦੀ ਲਾਲਸਾ। ਤੇ ਸਾਧ ਸੰਗਤ, ਗੁਰੂ ਨਾਨਕ ਦਾ ਧਰਮ ਗ੍ਰਸਤੀਆਂ ਦਾ ਧਰਮ ਹੈ।
ਇੱਥੇ ਲੋੜ ਹੈ ਕੁੱਲੀ ਗੁੱਲੀ ਜੁੱਲੀ, ਬੱਚੇ ਨੇ ਤੇ ਉਹਦੇ ਲਈ ਧਨ ਪਦਾਰਥ ਦੀ ਲਾਲਸਾ ਰੱਖਣੀ, ਇਹ ਤੇ ਮਾੜੀ ਨਹੀਂ ਹੈ ਨਾ। ਬੱਚੇ ਘਰ ਨੇ, ਉਹਨਾਂ ਨੂੰ ਚੰਗੀ ਪਰਵਰਿਸ਼ ਕਰਨੀ, ਚੰਗੇ ਸਕੂਲਾਂ 'ਚ ਪੜ੍ਹਾਉਣਾ ਲਿਖਾਉਣਾ, ਇਹ ਤੇ ਸਾਡੀ ਜ਼ਿੰਮੇਵਾਰੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪਾਈ ਹੈ, ਨਾਨਕ ਸਤਿਗੁਰ ਭੇਟਿਆ ਪੂਰੀ ਹੋਵੇ ਜੁਗਤ, ਹਸੰਦਿਆਂ ਖੇਲੰਦਿਆਂ ਪੈਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਹੁਣ ਜਿੱਥੇ ਇਹ ਕੇਵਲ ਇੱਥੋਂ ਤੱਕ ਜ਼ਿੰਮੇਵਾਰੀ ਤੱਕ ਹੈ ਨਾ ਸਾਧ ਸੰਗਤ, ਉੱਥੇ ਤੇ ਇਹ ਖਰਾਬ ਨਹੀਂ ਕਰਦੀ। ਪਰ ਜਦੋਂ ਸਭ ਕੁਝ ਮਿਲਿਆ, ਬੜਾ ਸੋਹਣਾ ਘਰ ਦਾ ਕੰਮ ਕਾਜ ਚੱਲ ਰਿਹਾ, ਜ਼ਿੰਮੇਵਾਰੀਆਂ ਨਿਭ ਰਹੀਆਂ, ਪਰ ਕਿਤੇ ਵੀ ਅੰਦਰ ਜਾ ਕੇ ਮਨ ਦੇ ਅੰਦਰ ਆ ਹੀ ਨਹੀਂ ਰਿਹਾ ਵੀ ਬਸ ਬਹੁਤ ਹੋ ਗਿਆ, ਹੋਰ ਹੋਰ ਦੀ ਜਿਹੜੀ ਭੁੱਖ ਹੈ, ਇਹ ਹੈ ਬਿਰਤੀ ਤੋਂ ਵਿਕਾਰ ਬਣ ਗਈ, ਜਿਹੜੀ ਬਰਬਾਦ ਕਰਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਮੋਹ ਹੈ। ਹੁਣ ਮੋਹ ਹੈ ਪਕੜ, ਜਦੋਂ ਕਿਸੇ ਚੀਜ਼ ਦੀ ਪਕੜ ਵਿੱਚ ਵਸ ਗਏ, ਹੁਣ ਉਹ ਚੀਜ਼ ਤੁਹਾਨੂੰ ਚਲਾ ਰਹੀ ਹੈ, ਤੁਸੀਂ ਨਹੀਂ ਚੱਲ ਰਹੇ। ਗੁਰਮਤਿ ਵਿੱਚ ਸ਼ਬਦ ਮੋਹ ਆਇਆ ਸਾਧ ਸੰਗਤ। ਹੁਣ ਮੋਹ ਦਾ ਅਰਥ ਇਹ ਮਤ ਸਮਝ ਲਈਏ ਵੀ ਧੀਆਂ ਬੱਚਿਆਂ ਦੀ, ਪਰਿਵਾਰਾਂ ਦੀ ਜ਼ਿੰਮੇਵਾਰੀ ਨੂੰ ਸਾਂਭਣਾ ਇਹ ਮੋਹ ਹੈ। ਨਹੀਂ, ਇਹ ਮੋਹ ਨਹੀਂ ਹੈ, ਇਹ ਤੇ ਜ਼ਿੰਮੇਵਾਰੀ ਹੈ। ਮੈਂ ਬੇਨਤੀ ਕੀਤੀ ਹੈ, ਮਹਾਰਾਜ ਨੇ ਸਾਡੇ ਤੇ ਪਾਈ ਹੈ। ਪਰ ਇਹ ਮੋਹ ਕਦੋਂ ਬਣ ਗਈ, ਇਹਦੀ ਪਕੜ 'ਚ ਕਦੋਂ ਪੈ ਗਿਆ? ਜਦੋਂ ਤੇਰੇ ਮਨ 'ਚ ਇਹ ਆ ਗਿਆ ਵੀ ਮੇਰੇ ਬੱਚੇ ਤੇ ਸੁੱਖ ਭੋਗਣ। ਕੋਈ ਸ਼ੱਕ ਨਹੀਂ, ਚੰਗੀ ਗੱਲ ਹੈ। ਰਿਸ਼ਤੇਦਾਰੀਆਂ, ਇਹ ਸਾਰੇ ਪਰਿਵਾਰ ਮਿੱਤਰ, ਇਹ ਤਾਂ ਮਾਲਕ ਨੇ ਦਿੱਤੇ ਨੇ ਨਾ। ਮਾਏ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਘਰ ਦੀਏ, ਇਹ ਤਾਂ ਮਾਲਕ ਨੇ ਦਿੱਤੇ ਨੇ। ਪਰ ਇਹਨਾਂ ਦੀ ਸੰਭਾਲ ਲਈ ਜਦੋਂ ਦਸਾਂ ਨੋਹਾਂ ਦੀ ਕਿਰਤ ਕਰਕੇ ਇਹਨਾਂ ਨੂੰ ਸੰਸਾਰੀ ਸੁੱਖ ਦੇਣਾ ਹੈ, ਆਪਣੀਆਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਉਣਾ ਹੈ, ਇਹ ਮੋਹ ਨਹੀਂ ਹੈ ਸਾਧ ਸੰਗਤ। ਪਰ ਮੋਹ ਕਦੋਂ ਬਣਿਆ? ਜਦੋਂ ਅੰਦਰ ਇਹ ਭਾਵਨਾ ਆ ਗਈ ਵੀ ਮੇਰੇ ਬੱਚੇ ਸੁੱਖ ਲੈਣ, ਮੇਰੇ ਬੱਚੇ ਵੱਡੇ ਸਕੂਲ 'ਚ ਪੜ੍ਹਨ, ਮੇਰੇ ਬੱਚੇ ਵੱਡੀ ਕੋਠੀ 'ਚ ਬਹਿਣ, ਤੇ ਉਹਦੇ ਲਈ ਭਾਵੇਂ ਮੈਂ ਕਿਸੇ ਦਾ ਗਲਾ ਵੱਢ ਲਵਾਂ, ਕਿਸੇ ਨਾਲ ਧੱਕਾ ਕਰ ਲਵਾਂ, ਠੱਗੀ ਛਲ ਫਰੇਬ ਕਰ ਲਵਾਂ, ਸਾਧ ਸੰਗਤ ਇਹ ਮੋਹ ਹੈ। ਇਸੇ ਤਰ੍ਹਾਂ ਅਹੰਕਾਰ ਹੈ। ਹੁਣ ਅਹੰਕਾਰ ਤੇ ਸਵੈਮਾਨ 'ਚ ਬੜਾ ਵੱਡਾ ਫਰਕ ਹੈ। ਅਹੰਕਾਰ ਕਹਿੰਦਾ ਜੋ ਮੈਂ ਆ, ਮੇਰੇ ਵਰਗਾ ਹੈ ਹੀ ਕੋਈ ਨਹੀਂ ਹੈ, ਬਸ ਉੱਥੇ ਕੇਵਲ ਮੈਂ ਮੈਂ। ਤੇ ਜਿਹੜਾ ਸਵੈਮਾਨ ਹੈ ਉਹ ਹੈ ਕੌਨਫੀਡੈਂਸ, ਮਾਲਕ ਨੇ ਕਿਰਪਾ ਕੀਤੀ, ਮੈਂ ਇਹ ਕਾਰਜ ਕਰ ਲਿਆ। ਤਾਂ ਗੁਰਮਤਿ ਦੇ ਵਿੱਚ ਇਹ ਬਿਰਤੀਆਂ ਨੇ, ਇਹ ਮਾਲਕ ਵਾਹਿਗੁਰੂ ਨੇ ਹਰ ਜੀਵ ਵਿੱਚ ਪਾਈਆਂ ਨੇ।